ਪਿੰਡ ਮੇਘਾ ਰਾਏ ਹਥਾੜ ਦੇ ਵਿੱਚ ਮੌਜੂਦ ਹੈਗੇ ਆ, ਜਿਸ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਲੈ ਕੇ ਪਿੰਡ ਦੀ ਫਿਰਨੀ ਨੂੰ ਚੌੜਾ ਕਰਨ ਲਈ ਹਾਈ ਕੋਰਟ ਦਾ ਦਰਵਾਜ਼ਾ ਉਸ ਸਮੇਂ ਦੇ ਮੌਜੂਦਾ ਸਰਪੰਚ ਚਿਮਨ ਸਿੰਘ ਵੱਲੋਂ ਉਠਾਇਆ ਗਿਆ ਸੀ ਤੇ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਦਬਾਉਣ ਦੇ ਲਈ ਉਹ ਵੀਡੀਓ ਵੀ ਤੁਹਾਡੇ ਨਾਲ ਨਸ਼ਰ ਕਰਾਂਗੇ, ਪਰ ਅੱਜ ਫਿਰ ਪਿੰਡ ਦੇ ਵਿੱਚ ਮੌਜੂਦ ਹੈਗੇ ਆ ਤੇ ਅੱਜ ਪਿੰਡ ਪੂਰਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੈ ਤੇ ਪਿੰਡ ਦੇ ਲੋਕ ਵੀ ਮੌਜੂਦ ਹੈਗੇ ਨੇ। ਆਹ ਉਹ ਸਾਰਾ ਰਸਤਾ ਹੈ ਜਿਸ ਰਸਤੇ ਨੂੰ ਚੌੜਾ ਕੀਤਾ ਜਾਣਾ ਹੈ। 27.5 ਫੁੱਟ ਫਿਰਨੀ ਚੌੜੀ ਕਰਨ ਦੀ ਮੰਗ ਜਿਹੜੀ ਹੈ, ਇੱਕ ਬਕਾਇਦਾ ਰਿਟ ਜਿਹੜੀ ਹੈ ਉਹ ਦਾਇਰ ਕੀਤੀ ਗਈ ਸੀ ਮਾਣਯੋਗ ਹਾਈ ਕੋਰਟ ਦੇ ਵਿੱਚ ਸਰਪੰਚ ਚਿਮਨ ਸਿੰਘ ਵੱਲੋਂ। ਪਿੰਡ ਇੱਕ ਪਾਸੇ ਸੀ, ਸਰਪੰਚ ਇੱਕ ਪਾਸੇ ਸੀ, ਪਰ ਸਰਪੰਚ ਵੱਲੋਂ ਲਗਾਤਾਰ ਪਿੱਛੇ ਨਹੀਂ ਹਟਿਆ ਜਾ ਰਿਹਾ, ਚਾਹੇ ਸਰਪੰਚਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ। ਅੱਜ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗੇ ਹੋਏ ਆ, ਪਰ ਜਿਹੜੀ ਤਲਵਾਰ ਹਾਈ ਕੋਰਟ ਦੀ ਲਟਕਦੀ ਹੋਈ ਸੀ ਉਹ ਅੱਜ ਫਿਰ ਦਿਖਾਈ ਦਿੱਤੀ ਹੈ, ਕਿਉਂਕਿ ਅੱਜ ਪਿੰਡ ਮੇਘਾ ਰਾਏ ਹਥਾੜ ਪੂਰਾ ਪੁਲਿਸ ਛਾਉਣੀ 'ਚ ਤਬਦੀਲ ਹੈ। 250 ਤੋਂ ਵੱਧ ਪੁਲਿਸ ਮੁਲਾਜ਼ਮ ਅੱਜ ਇੱਥੇ ਪਹੁੰਚੇ ਹੋਏ ਆ। ਸਰਪੰਚ ਇੱਥੇ ਮੌਜੂਦ ਹੈ। ਅੱਜ ਮੌਜੂਦਾ ਸਰਪੰਚ ਨਹੀਂ ਹੈ, ਪਰ ਸਰਪੰਚ ਆਪਦੇ ਫੈਸਲੇ ਤੇ ਅਟਲ ਲੜਿਆ ਹੋਇਆ। ਸਰਪੰਚ ਸਾਹਿਬ, ਅੱਜ ਕੀ ਮਸਲਾ ਹੈਗਾ ਕਿ ਦੁਬਾਰਾ ਆਰਡਰ ਆ ਗਏ, ਕੀ ਹੋਇਆ?
ਅੱਜ ਜੀ ਦੁਬਾਰਾ ਆਰਡਰ ਹੋਏ ਨੇ। ਅੱਗੇ ਹਾਈ ਕੋਰਟ ਨੇ ਆਰਡਰ ਕੀਤੇ ਸੀ, ਦੋ ਵਾਰੀ ਅੱਗੇ ਮੁੜ ਚਲੇ ਗਏ ਸੀ। ਹੁਣ ਜੱਜ ਸਾਹਿਬ ਹਾਈ ਕੋਰਟ ਦੇ ਨੇ ਆਰਡਰ ਕੀਤੇ ਨੇ ਵੀ ਇਹਨੂੰ 12 ਤਰੀਕ ਤੋਂ ਪਹਿਲੇ ਪਹਿਲੇ ਖਾਲੀ ਰਸਤਾ ਕਰਕੇ ਤੇ ਮੈਨੂੰ ਆ ਕੇ ਦੱਸਣਾ ਹੈ। ਇਹ ਆਏ ਸੀ ਅੱਜ, ਇਹ ਐਸਐਸਪੀ ਸਾਹਿਬ ਨੇ ਮੇਰੇ ਨਾਲ ਵੀ ਗੱਲ ਕੀਤੀ ਸੀ, ਸਰਪੰਚ ਸਾਹਿਬ ਕੀ ਮਸਲਾ ਹੈ? ਮੈਂ ਉਹਨੂੰ ਸਾਰਾ ਦੱਸਿਆ ਸੀ। ਉਹਨੇ ਕਿਹਾ ਵੀ ਮੈਂ ਫੋਰਸ ਭੇਜਣਾ ਤੇ ਇਹ ਜਿਹੜਾ ਮਾਲ ਮਹਿਕਮਾ ਹੈ, ਇਹ ਤੇਰਾ ਖਾਲੀ ਕਰਕੇ ਮੈਨੂੰ ਆ ਤੇ ਦੱਸਣਗੇ। ਹੁਣ ਅੱਜ ਫੇਰ ਇਹ ਵਾਲੇ ਟਾਲੇ ਕਰਨ ਲੱਗੇ ਨੇ।
ਕੌਣ ਕਰ ਰਿਹਾ?
ਇਹ ਕਰ ਰਹੇ ਨੇ, ਇਹ ਬੀਡੀਓ ਵੀ, ਸਣੇ ਸੈਕਟਰੀ, ਸਣੇ ਤਹਿਸੀਲਦਾਰ, ਮਾਲ ਮਹਿਕਮਾ ਜਿਹੜਾ ਹੈ, ਇਹ ਸਾਰਾ ਕਰ। ਪ੍ਰਸ਼ਾਸਨ ਨੂੰ ਆਰਡਰ ਨਹੀਂ ਦਿੰਦਾ। ਪ੍ਰਸ਼ਾਸਨ ਨੂੰ ਆਰਡਰ ਦੇਵੇ ਤੇ ਮਸ਼ੀਨਾਂ ਚਲਾਉਣ। ਮਸ਼ੀਨਾਂ ਦੋ ਆਈਆਂ ਖੜੀਆਂ ਨੇ, ਡੀਸੀ ਸਾਹਿਬ ਨੇ ਤਿੰਨ ਮਸ਼ੀਨਾਂ ਲਿਖੀਆਂ ਨੇ, ਦੋ ਲਿਆਂਦੀਆਂ ਨੇ, ਇੱਕ ਮਸ਼ੀਨ ਆਉਣ ਵਾਲੀ ਹੈ, ਜੇ ਲੱਗਣ ਤਾਂ ਉਹ ਵੀ ਆ ਜਾਏਗੀ। ਇਹ ਲੱਗ ਨਹੀਂ ਰਹੇ। ਅੱਜ ਬਹੁਤ ਇਹਨਾਂ ਨੇ ਫਿਰ ਗੇੜਾ ਲਾ ਕੇ ਤੇ ਪਿੱਛਾਂ ਵਾਪਸ ਚੱਲੇ ਜਾਂਦੇ।
ਅੱਛਾ, ਤੁਹਾਨੂੰ ਇਹ ਹੈਗਾ ਵੀ ਅੱਜ ਵੀ ਇਹ ਜਿਹੜਾ ਹੈ ਤੁਹਾਨੂੰ ਕਬਜ਼ਾ ਨਹੀਂ ਦਵਾਇਆ ਜਾਊਗਾ, ਪਿੰਡ ਦੀ ਫਿਰਨੀ ਚੌੜੀ ਨਹੀਂ ਕੀਤੀ ਜਾਊਗੀ?
ਹਾਂ, ਨਹੀਂ, ਇਹਨਾਂ ਦਾ ਹੈ ਵੀ ਅਸੀਂ ਨਹੀਂ ਚੌੜੀ ਕਰਕੇ ਜਾਵਾਂਗੇ। ਇਹਨਾਂ ਨੇ ਵਿੱਚੇ ਛੱਡ ਕੇ ਹੁਣ ਗੱਡੀਆਂ ਸਾਰੀਆਂ ਤੇ ਉੱਥੇ ਖੜ੍ਹ ਕੇ ਇਹਨਾਂ ਅਜੇ ਤੱਕ ਸਾਨੂੰ ਕੋਈ ਨਹੀਂ ਦੱਸ ਰਿਹਾ ਵੀ ਅਸੀਂ ਕਰਕੇ ਜਾਵਾਂਗੇ ਕਿ ਨਹੀਂ ਕਰਕੇ ਜਾਵਾਂਗੇ। ਉਹਨਾਂ ਨੇ ਹਾਲੇ ਵਿੱਚੇ ਰੋਲੇ ਕੋਲੇ ਰੱਖੀ ਹੋਈ, ਜਦੋਂ ਦਿਨ ਥੋੜ੍ਹਾ ਰਹਿ ਗਿਆ ਸਾਰੇ ਵਾਪਸੀ ਚਲੇ ਜਾਣ। ਹਾਂਜੀ।
ਕੌਣ ਆ ਬੀਡੀਓ, ਗੱਲ ਹੋਈ ਤੁਹਾਡੀ?
ਬੀਡੀਓ ਸਾਹਿਬ ਹੈਗਾ ਪ੍ਰਤਾਪ ਸਿੰਘ ਉਹਦਾ ਨਾਂ ਹੈ ਜੀ।
ਅੱਛਾ ਜੀ।
ਉਹ ਆਪਣੇ ਗੁਰੂ ਸਾਹਿਬ ਦਾ ਅੱਗੇ ਰਿਹਾ, ਅੱਗੇ ਜਦੋਂ ਆਈ ਸੀ ਉਹ ਪ੍ਰਸ਼ਾਸਨ ਸਾਰਾ ਉਦੋਂ ਵੀ ਇਹੋ ਸੀ।
ਇਹਨੇ ਫਿਰ ਮੇਰੇ ਤੇ ਪਰਚਾ ਵੀ ਦਿੱਤਾ ਹੈ।
ਅੱਛਾ।
ਇਹਨੇ, ਹਾਂ, ਮੇਰੇ ਤੇ BDO ਸਾਹਿਬ ਨੇ ਮੇਰਾ ਉਹਨੇ ਘਪਲਾ ਗਿਣਤਾ ਹੈ। ਮੇਰੇ ਤੇ ਪਰਚਾ ਦੇ ਕੇ ਪਿਛਲੀ ਵਾਰ ਜਦੋਂ ਨਿਸ਼ਾਨਦੇਹੀ ਹੋਣ ਲੱਗੀ ਸੀ, ਇੱਕ ਦਿਨ ਪਹਿਲਾਂ ਨਾ ਪਰਚਾ ਦੇ ਕੇ ਮੈਂ 28 ਦਿਨ ਉੱਥੇ ਅੰਦਰ ਰਹਿ ਕੇ ਆਇਆ। ਨਿਸ਼ਾਨਦੇਹੀ ਦੇ ਟਾਈਮ ਮੈਂ ਨਹੀਂ ਹੈਗਾ ਸੀ। ਇਹ ਹੁਣ ਕਹਿੰਦੇ ਨਿਸ਼ਾਨੀਆਂ ਦੱਸੋ, ਨਿਸ਼ਾਨੀਆਂ ਜਿਹੜੇ ਕਰਾਉਣ ਵਾਲੇ ਨੇ ਉਹ ਦੱਸਣ। ਇਹ ਸਾਰੇ ਹੈਗੇ ਸੀ।
ਕਹਿੰਦੇ ਉਹਦੀ ਵੀਡੀਓਗ੍ਰਾਫੀ ਵੀ ਹੋਈ ਸੀ।
ਹਾਂ, ਹੈਗੀ ਉਹਦੇ ਕੋਲ, ਸਾਰਾ ਕੁਝ ਉਹਦੇ ਕੋਲ ਹੈਗਾ।
ਤੁਹਾਨੂੰ ਅੱਜ ਲੱਗਦਾ ਵੀ ਅੱਜ ਬਿਨਾਂ ਫਿਰ ਕੰਮ ਕੀਤੇ ਵਾਪਸ ਪਰਤਣਗੇ?
ਇਹ ਮੈਨੂੰ ਲੱਗਦਾ ਵੀ ਵਾਪਸ ਜਾਣ ਦੇ, ਵੀ ਟਾਈਮ ਟਪਾਉਣ ਲੱਗੇ ਨੇ। ਤੇ ਮੈਂ ਮੁੰਡੇ ਕੋਲ ਸਾਰੀ ਹੈਗੀ ਪਿਛਲੀ ਵੀਡੀਓਗ੍ਰਾਫ ਸਾਰੀ ਲੈਣ ਗਿਆ ਹੋਇਆ, ਦੇਖ ਕੇ ਲੱਗਣ ਕਰਨ। ਮੈਨੂੰ ਆਪਣੇ SDM ਸਾਹਿਬ ਨੇ ਕਿਹਾ ਹੈ ਵੀ ਜਿੰਨਾ ਚਿਰ ਤੇਰਾ ਥਾਂ ਨਾ ਖਾਲੀ ਹੋਵੇਗਾ, ਓਨਾ ਚਿਰ ਬਈ ਅਸੀਂ ਉੱਥੇ ਹਾਈ ਕੋਰਟ ਜਵਾਬ ਨਹੀਂ ਦੇਣਾ। ਵੀ 12 ਤਰੀਕ ਤੋਂ ਪਹਿਲੇ ਪਹਿਲੇ। ਉਸ ਦਿਨ ਮੈਨੂੰ SDM ਸਾਹਿਬ ਨੇ ਸੱਦਿਆ ਹੈ, ਬੁਲਾਇਆ ਹੈ, ਸਾਰਾ ਪ੍ਰਸ਼ਾਸਨ ਕੋਲ ਸੀ। ਮੈਨੂੰ ਇਹ ਉਹ ਪੁੱਛਿਆ ਨਹੀਂ ਤਾਂ ਮੈਂ ਉਹਨੂੰ ਦੱਸ ਕੇ ਆ ਗਿਆ।
ਸਰਪੰਚ ਸਾਹਿਬ, ਤੁਹਾਨੂੰ ਇਹ ਕਹਿ ਰਹੇ ਨੇ ਵੀ ਨਿਸ਼ਾਨਦੇਹੀ ਹੋ ਗਈ, ਸਾਈਨ ਕਰੋ, ਇਦਾਂ ਦੀ ਵੀ ਗੱਲ ਆ ਰਹੀ ਹੈ ਕੋਈ?
ਹਾਂ, ਨਹੀਂ, ਉਦੋਂ ਅੱਗੇ ਵਾਲੀ ਹੋਈ, ਹੁਣ ਦੀ ਤਾਂ ਮੈਨੂੰ ਨਹੀਂ ਸਾਈਨ ਕਿਹਾ, ਮੈਂ ਸਾਈਨ ਕਰਨੇ ਹੀ ਨਹੀਂ। ਮੈਂ ਤਾਂ ਜਿੰਨਾ ਚਿਰ ਮੈਨੂੰ ਪੂਰਾ ਨਾ ਦਿਖਾਲੀ ਦੇਵੇਗਾ, ਓਨਾ ਚਿਰ ਮੈਂ, ਹਾਂ, ਖਾਲੀ ਜਦੋਂ ਕਰਕੇ ਮੈਨੂੰ ਆਖਣ ਦੇ ਵਿਆਹ ਹੋਇਆ ਪਿਆ, ਉਦੋਂ ਮੈਂ ਸਾਈਨ ਕਰ ਦਿੰਦਾ। ਮੈਂ ਉੱਥੇ ਆਪ ਹੀ।
ਸਰਪੰਚੀ ਹੁਣ ਭੰਗ ਹੋ ਗਈਆਂ, ਸਰਪੰਚ ਭੰਗ ਹੋ ਗਈਆਂ, ਤੁਸੀਂ ਅੱਜ ਵੀ ਉਸ ਫੈਸਲੇ ਤੇ ਅੜੇ ਹੋਏ ਹੋ?
ਹਾਂਜੀ, ਸਰਪੰਚੀਆਂ ਭੰਗ ਹੋ ਜਾਣ ਨਾ, ਅੱਗੇ ਨਾ ਸਰਪੰਚ ਨਾ ਵੀ ਰਹਾਂਗਾ ਮੈਂ, ਤਾਂ ਵੀ ਇਹ ਕੇਸ ਨਹੀਂ ਚੱਕਣਾ, ਮੈਂ ਛਡਾ ਕੇ ਹਟਾਂਗਾ। ਇਹ ਮੇਰੀ
ਸਰਪੰਚ ਨੇ ਜਿਹੜਾ ਫੈਸਲਾ ਕਹਿੰਦੇ ਮੈਂ ਲਿਆ ਸੀ, ਉਸ ਫੈਸਲੇ ਤੇ ਅਟਲ ਆਂ। ਜਿਹੜੀ ਰਿਟ ਇਹਨਾਂ ਨੇ ਹਾਈ ਕੋਰਟ ਪੰਜਾਬ ਹਰਿਆਣਾ ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ ਸੀ, ਉਸ ਰਿਟ ਤੇ ਹੀ ਜਿਹੜਾ ਫੈਸਲਾ ਇਹ ਆਇਆ ਵੀ 12 ਤਰੀਕ ਤੱਕ ਪਿੰਡ ਦੀ ਫਿਰਨੀ ਜਿਹੜੀ ਆ ਖਾਲੀ ਕਰ ਦੇ। ਫੈਸਲੇ ਇਹ ਤੋਂ ਪਹਿਲਾਂ ਵੀ ਆਏ, ਆਰਡਰ ਪਹਿਲਾਂ ਵੀ ਆਏ, ਪਰ ਹੋਇਆ ਨਹੀਂ। ਪਰ ਇਸ ਵਾਰ ਕੀ ਹੁੰਦਾ ਜਾਂ ਨਹੀਂ ਹੁੰਦਾ, ਜਾਂ ਪ੍ਰਸ਼ਾਸਨ ਫਿਰ ਗੋਂਗਲੂਆਂ ਤੇ ਮਿੱਟੀ ਝਾੜ ਕੇ ਵਾਪਸ ਚਲਾ ਜਾਊਗਾ? ਇੰਨੇ ਲੋਕਾਂ ਦੀ ਖੱਜਲ ਖੁਆਰੀ, ਇੰਨੇ ਪੁਲਿਸ ਮੁਲਾਜ਼ਮਾਂ ਦੀ ਖੱਜਲ ਖੁਆਰੀ, ਕਿੰਨੇ ਅਫਸਰ ਅੱਜ ਫਿਰ ਲਗਾ ਰੱਖੇ ਆ ਤੇ ਪੂਰਾ ਪੁਲਿਸ ਛਾਉਣੀ ਵਿੱਚ ਮੇਘਾ ਰਾਏ ਹਥਾੜ ਅੱਜ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੈਗਾ। ਸ਼ਾਮ ਤੱਕ ਦੀ ਸਾਰੀ ਕਵਰੇਜ ਤੁਹਾਨੂੰ ਦਿਖਾਉਂਦੇ ਹੈਗੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵਿਖਾਉਂਦੇ ਹਾਂ ਪ੍ਰਸ਼ਾਸਨ ਦਾ ਵੀ ਪੱਖ। ਪ੍ਰਸ਼ਾਸਨ ਆਖਰਕਾਰ ਕਾਰਵਾਈ ਕਿਉਂ ਨਹੀਂ ਕਰ ਰਿਹਾ? ਪ੍ਰਸ਼ਾਸਨ ਆਖਰ ਤੱਕ ਪਿੰਡ ਦੀ ਫਿਰਨੀ ਦਾ ਕਬਜ਼ਾ ਕਿਉਂ ਨਹੀਂ ਦਵਾਇਆ ਜਾ ਰਿਹਾ?